ਵੇ ਮੈਂ ਅੱਡ ਕੇ ਖੁਦਾ ਦੇ ਅੱਗੇ ਪੱਲਾ, ਵੇ ਮੈਂ ਅੱਡ ਕੇ ਖੁਦਾ ਦੇ ਅੱਗੇ ਪੱਲਾ, ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ। ਤੈਨੂੰ ਉਮਰ ਲਾਵੇ ਮੇਰੀ ਅੱਲਾ, ਤੈਨੂੰ ਉਮਰ ਲਾਵੇ ਮੇਰੀ ਅੱਲਾ, ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ। ਅੱਖੀਆਂ ਮਿਲਾ ਕੇ ਹੁਣ ਮੁਖ ਨਾ ਤੂੰ ਮੋੜ ਵੇ, ਤੇਰੇ ਬਿਨਾਂ ਮੈਨੂੰ ਕਿਸੇ ਚੀਜ਼ ਦੀ ਨਾ ਲੋੜ ਵੇ। ਅੱਖੀਆਂ ਮਿਲਾ ਕੇ ਹੁਣ ਮੁਖ ਨਾ ਤੂੰ ਮੋੜ ਵੇ, ਤੇਰੇ ਬਿਨਾਂ ਮੈਨੂੰ ਕਿਸੇ ਚੀਜ਼ ਦੀ ਨਾ ਲੋੜ ਵੇ। ਤੇਰੇ ਇਸ਼ਕ ਬਣਾਏ ਦਿੱਤਾ ਝੱਲਾ, ਤੇਰੇ ਇਸ਼ਕ ਬਣਾਏ ਦਿੱਤਾ ਝੱਲਾ, ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ। ਬੁੱਲ੍ਹੀਆਂ ਤੇ ਨਾਂ ਤੇਰਾ, ਅੱਖੀਆਂ 'ਚ ਤੂੰ ਵੇ, ਜਿੱਧਰ ਨੂੰ ਦੇਖਾਂ ਤੇਰਾ ਦਿਸੇ ਮੈਨੂੰ ਮੂੰਹ ਵੇ। ਬੁੱਲ੍ਹੀਆਂ ਤੇ ਨਾਂ ਤੇਰਾ, ਅੱਖੀਆਂ 'ਚ ਤੂੰ ਵੇ, ਜਿੱਧਰ ਨੂੰ ਦੇਖਾਂ ਤੇਰਾ ਦਿਸੇ ਮੈਨੂੰ ਮੂੰਹ ਵੇ। ਰਹਿੰਦਾ ਝੂਠ 'ਚ ਬਣਾ 'ਚ ਰੁੱਖ ਖੱਲਾ, ਰਹਿੰਦਾ ਝੂਠ ਦਾ ਬਣਾ 'ਚ ਰੁੱਖ ਕੱਲਾ, ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ। ਪੱਤਣਾਂ ਤੋਂ ਪਾਣੀ ਲੰਘੇ ਪਿੱਛੇ ਨਹੀਂਓਂ ਮੁੜਦੇ, ਟੁੱਟੇ ਹੋਏ ਦਿਲ ਕਦੇ ਮੁੜ ਕੇ ਨਾ ਜੁੜਦੇ। ਪੱਤਣਾਂ ਤੋਂ ਲੰਘੇ ਪਾਣੀ ਪਿੱਛੇ ਨਹੀਂਓਂ ਮੁੜਦੇ, ਟੁੱਟੇ ਹੋਏ ਦਿਲ ਕਦੇ ਮੁੜ ਕੇ ਨਾ ਜੁੜਦੇ। ਰੋਗ ਪਿਆਰ ਦਾ ਹੈ ਡਾਢਾ ਵੇ ਅਵੱਲਾ, ਰੋਗ ਪਿਆਰ ਦਾ ਹੈ ਡਾਢਾ ਵੇ ਅਵੱਲਾ, ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ। ਤੇਰੀ ਦੀਦ ਵਾਸਤੇ ਮੈਂ ਗਲੀ ਵਿੱਚੋਂ ਲੰਘਦੀ, ਸੁੱਖ ਮੈਂ ਤਰੀਕੇ ਤੇਰੀ ਹਰ ਵੇਲੇ ਮੰਗਦੀ। ਤੇਰੀ ਦੀਦ ਵਾਸਤੇ ਮੈਂ ਗਲੀ ਵਿੱਚੋਂ ਲੰਘਦੀ, ਸੁੱਖ ਮੈਂ ਤਰੀਕੇ ਤੇਰੀ ਹਰ ਵੇਲੇ ਮੰਗਦੀ। ਦੇ ਦੇ ਪਿਆਰ ਦੀ ਨਿਸ਼ਾਨੀ ਮੈਨੂੰ ਛੱਲਾ, ਦੇ ਦੇ ਪਿਆਰ ਦੀ ਨਿਸ਼ਾਨੀ ਮੈਨੂੰ ਛੱਲਾ, ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ।